ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਹਫ਼ਤੇ ਵਿੱਚ ਇੱਕ ਦਿਨ ਇਤਿਹਾਸ ਦੀ ਕਲਾਸ ਲੱਗਦੀ ਹੈ, ਸੋ ਅੱਜ ਅਸੀਂ ਇਤਿਹਾਸ ਦੀ ਕਲਾਸ ਵਿੱਚ ਲਾਈਵ ਹੋਏ ਹਾਂ ਤੇ ਅੱਜ ਅਸੀਂ ਕਿਹੜੇ ਗੁਰੂ ਸਾਹਿਬ ਜੀ ਦਾ ਜੀਵਨ ਪੜ੍ਹਨ ਜਾ ਰਹੇ ਹਾਂ? ਸ਼੍ਰੀ ਗੁਰੂ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਿਹੜੇ ਗੁਰੂ ਨੇ? ਅੱਠਵੇਂ ਗੁਰੂ ਨੇ। ਤੇ ਅਸੀਂ ਅੱਜ ਉਹਨਾਂ ਦਾ ਜੀਵਨ ਪੜ੍ਹਨਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਇਤਿਹਾਸ ਚੋਂ ਸਾਨੂੰ ਕੀ ਸਿੱਖਿਆ ਮਿਲੀ ਤੇ ਕਿੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਸਾਨੂੰ ਆਪਣੇ ਜੀਵਨ ਵਿੱਚ ਕੀ ਸਿੱਖਿਆ ਦਿੱਤੀ ਆ। ਜਸਕਰਨ ਸਿੰਘ ਦਾ ਟੇਬਲ ਇੱਕ ਕਿਤਾਬ ਪਿੱਛੇ ਦਿਓ, ਇੱਕ ਹੋਰ ਕਿਤਾਬ ਪਿੱਛੇ ਦਿਓ ਸਭ ਤੋਂ ਲਾਸਟ ਬੈਂਚ ਤੇ। ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ ਦਾ ਜਨਮ ਸੱਤ ਜੁਲਾਈ, ਕਿੰਨੀ ਜੁਲਾਈ? ਸੋਲਾਂ ਸੌ ਛਪੰਜਾ, ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ, ਕਿਹੜਾ ਸ਼ਹਿਰ ਸੀਗਾ? ਕੀਰਤਪੁਰ ਸ਼ਹਿਰ ਵਿਖੇ ਪਿਤਾ ਗੁਰੂ ਹਰਰਾਏ ਸਾਹਿਬ ਜੀ ਦੇ ਘਰ। ਗੁਰੂ ਹਰਕ੍ਰਿਸ਼ਨ ਜੀ ਦੇ ਪਿਤਾ ਦਾ ਨਾਂ ਕੀ ਹੈ? ਤੇ ਗੁਰੂ ਹਰਕ੍ਰਿਸ਼ਨ ਜੀ ਦੇ ਪਿਤਾ ਕਿਹੜੇ ਗੁਰੂ ਸੀ? ਸਤਵੇਂ ਗੁਰੂ। ਤੇ ਮਾਤਾ ਦਾ ਨਾਂ ਕੀ ਸੀ? ਮਾਤਾ ਕ੍ਰਿਸ਼ਨ ਕੌਰ ਜੀ। ਉਹਨਾਂ ਦੀ ਕੁੱਖ ਤੋਂ ਹੋਇਆ। ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੇ ਅਸਰ ਰਸੂਖ ਵਿੱਚ ਆ ਕੇ ਉਸ ਨੂੰ ਖੁਸ਼ ਕਰਨ ਖਾਤਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਇੱਕ ਤੁਕ ਨੂੰ ਬਦਲ ਦਿੱਤਾ ਸੀ। ਪਿਛਲੀ ਲਾਈਵ ਦੀ ਕਲਾਸ 'ਚ ਸਾਰਿਆਂ ਨੇ ਸੁਣਿਆ ਸੀ ਨਾ, ਜਦੋਂ ਔਰੰਗਜ਼ੇਬ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਸੱਦਿਆ ਸੀ ਆਪਣੇ ਕੋਲ ਤੇ ਉਹਨਾਂ ਨੇ ਆਪਣੇ ਵੱਡੇ ਪੁੱਤਰ ਨੂੰ ਭੇਜਿਆ ਸੀ ਬਾਬਾ ਰਾਮ ਰਾਏ ਨੂੰ। ਉਹਨੇ ਉਹਨਾਂ ਕੋਲ ਸ਼ੋਭਾ ਲੈਣ ਦੀ ਖਾਤਰ ਤੇ ਗੁਰਬਾਣੀ ਦੀ ਪੰਕਤੀ ਦੇ ਅਰਥ ਬਦਲ ਦਿੱਤੇ ਸੀ, ਉਹਨੇ ਉਹਨਾਂ ਦੇ ਮੁਤਾਬਕ ਹੀ ਕਰ ਦਿੱਤੇ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀ ਤੁਕ ਬਦਲ ਦਿੱਤੀ। ਇਸ ਵਾਸਤੇ ਗੁਰੂ ਹਰਰਾਏ ਜੀ ਨੇ ਗੁਰਗੱਦੀ ਦੀ ਜ਼ਿੰਮੇਵਾਰੀ ਗੁਰੂ ਹਰਕ੍ਰਿਸ਼ਨ ਨੂੰ ਸੌਂਪ ਦਿੱਤੀ। ਉਹਨਾਂ ਨੇ ਵੇਖਿਆ ਕਿ ਮੇਰਾ ਪੁੱਤਰ ਜਿਹੜਾ ਹੈ ਮੇਰੇ ਕਹਿਣੇ ਦੇ ਵਿੱਚ ਨਹੀਂ ਹੈ, ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਤੂੰ ਗੁਰੂ ਦੀ ਬਾਣੀ ਦੇ ਨਾਲ ਕੋਈ ਭੇਦ ਭਾਵ ਕਰੇਗਾ ਤਾਂ ਫਿਰ ਮੈਂ ਤੈਨੂੰ ਸਾਰੀ ਉਮਰ ਆਪਣੇ ਮੱਥੇ ਨਹੀਂ ਲਾਉਂਗਾ। ਤੇ ਇਸ ਕਰਕੇ ਉਹਨਾਂ ਨੇ ਆਪਣੇ ਵੱਡੇ ਪੁੱਤਰ ਨੂੰ ਗੁਰਤਾ ਗੱਦੀ ਦੇਣ ਦੀ ਬਜਾਏ ਆਪਣੇ ਛੋਟੇ ਪੁੱਤਰ ਨੂੰ ਗੁਰਤਾ ਗੱਦੀ ਦਿੱਤੀ। ਇੱਥੋਂ ਤੱਕ ਸਭ ਨੂੰ ਸਮਝ ਆ ਗਿਆ? ਇਸ ਸਮੇਂ ਉਹਨਾਂ ਦੀ ਉਮਰ ਤਕਰੀਬਨ ਪੰਜ ਸਾਲ ਤੇ ਤਿੰਨ ਮਹੀਨੇ ਦੀ ਸੀ। ਦੇਖੋ, ਤੁਹਾਡੇ ਚੋਂ ਪੰਜ ਸਾਲ ਦਾ ਕੌਣ ਹੈ? ਤੁਹਾਡੇ ਚੋਂ ਪੰਜ ਸਾਲ ਦਾ ਕੌਣ ਹੈ?
ਪੰਜ ਸਾਲ ਉਮਰ ਪਤਾ ਨਾ ਕਿੰਨੀ ਛੋਟੀ ਹੁੰਦੀ ਹੈ, ਹਨਾ? ਕਈ ਵਾਰ ਸਾਡੀ ਸਾਰੀ ਸਾਰੀ ਉਮਰ ਹੀ ਲੰਘ ਜਾਂਦੀ, ਸਾਨੂੰ ਅਕਲ ਹੀ ਨਹੀਂ ਆਉਂਦੀ, ਠੀਕ ਹੈ? ਤੇ ਪੰਜ ਸਾਲ ਦੀ ਉਮਰ ਦੇ ਵਿੱਚ ਕਿੰਨੀ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਹੋ ਗਏ ਹੋਣਗੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਿ ਪਿਤਾ ਨੇ ਦੇਖਿਆ ਕਿ ਮੈਂ ਆਪਣੇ ਪੁੱਤਰ ਨੂੰ ਗੁਰਤਾ ਗੱਦੀ ਦੇ ਦੇਵਾਂ। ਜ਼ਿੰਮੇਵਾਰੀ ਉਹ ਕੋਈ ਆਮ ਜ਼ਿੰਮੇਵਾਰੀ ਨਹੀਂ ਸੀ, ਇੱਕ ਪਿਤਾ ਦੀ ਜਾਇਦਾਦ ਨਹੀਂ ਸੀ, ਉਹ ਬਹੁਤ ਵੱਡਾ ਕਾਰਜ ਸੀ ਜਿਹੜਾ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਸੌਂਪਿਆ। ਜਦੋਂ ਇਸ ਗੱਲ ਦਾ ਪਤਾ ਰਾਮ ਰਾਏ ਨੂੰ ਲੱਗਾ ਤਾਂ ਉਹ ਬਹੁਤ ਔਖਾ ਹੋਇਆ। ਹੁਣ ਰਾਮ ਰਾਏ ਗੁਰੂ ਹਰਿਕ੍ਰਿਸ਼ਨ ਜੀ ਦਾ ਕੀ ਲੱਗਦਾ ਸੀ? ਵੱਡਾ ਭਰਾ ਨਾ। ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਔਖਾ ਹੋਇਆ। ਔਖਾ ਹੋਣ ਤੋਂ ਮਤਲਬ ਹੁਣ ਉਹਦੇ ਔਖੇ ਹੋਣ ਦਾ ਕਾਰਨ ਕੀ ਭਲਾ? ਹਾਂ, ਉਹਨੂੰ ਗੁਰਗੱਦੀ ਨਹੀਂ ਮਿਲੀ। ਉਸਨੇ ਆਪਣੇ ਤਾਏ ਧੀਰਮਲ ਨਾਲ ਸਲਾਹ ਕਰਕੇ ਕੁਝ ਮਸੰਦਾਂ ਨੂੰ ਆਪਣੇ ਨਾਲ ਗੰਢਿਆ। ਉਹਦਾ ਤਾਇਆ ਸੀ ਧੀਰਮਲ। ਤਾਇਆ ਮੀਨਸ ਗੁਰੂ ਹਰਿਰਾਏ ਜੀ ਦਾ ਭਰਾ, ਤੇ ਉਹ ਰਾਮ ਰਾਏ ਤੇ ਹਰਕ੍ਰਿਸ਼ਨ ਜੀ ਦਾ ਕੀ ਲੱਗਿਆ? ਤਾਇਆ, ਪਿਤਾ ਦਾ ਵੱਡਾ ਭਰਾ। ਉਹਨੇ ਧੀਰਮਲ ਨਾਲ ਸਲਾਹ ਕਰਕੇ ਕੁਝ ਮਸੰਦ ਜਿਹੜੇ ਉਹਨਾਂ ਨੇ ਆਪਣੇ ਨਾਲ ਰੱਖੇ ਹੋਏ ਸੀ ਸਿੱਖ, ਉਹਨਾਂ ਨੂੰ ਨਾਲ ਗੰਢਿਆ। ਉਹਨਾਂ ਰਾਹੀਂ ਆਪਣੇ ਆਪ ਨੂੰ ਗੁਰੂ ਮਸ਼ਹੂਰ ਕਰਨ ਦਾ ਯਤਨ ਕੀਤਾ ਕਿ ਲੋਕ ਕਹਿਣਗੇ ਕਿ ਇਹ ਗੁਰੂ ਆ, ਠੀਕ ਹੈ। ਗੁਰੂ ਮਸ਼ਹੂਰ ਕਰਨ ਦਾ ਯਤਨ ਕੀਤਾ ਕਿ ਸਾਰੇ ਕਹੋ ਕਿ ਹੁਣ ਇਸ ਟਾਈਮ ਗੁਰਤਾ ਗੱਦੀ ਤੇ ਗੁਰੂ ਹਰਿਕ੍ਰਿਸ਼ਨ ਨਹੀਂ ਹੈ, ਕੌਣ ਹੈ? ਰਾਮ ਰਾਏ ਜੀ। ਏਦਾਂ ਕਹਿਣ ਦਾ। ਇਹੋ ਜਿਹਾ ਇਤਿਹਾਸ ਪਿੱਛੇ ਵੀ ਥੋੜਾ ਜਿਹਾ ਵਾਪਰਿਆ ਸੀ, ਕਿਸੇ ਨੂੰ ਪਤਾ ਹੈ ਭਲਾ? ਆਪਾਂ ਪੜ੍ਹ ਕੇ ਆਏ ਸਾਂ। ਥੋੜਾ ਜਿਹਾ ਪਿੱਛੇ ਵੀ ਕਿਸੇ ਨੇ ਕਿਹਾ ਸੀ ਵੀ ਉਹਨੇ ਵੀ ਗੁਰੂ ਬਣਨ ਵਾਸਤੇ ਕੁਝ ਕੋਸ਼ਿਸ਼ ਕੀਤੀ ਸੀ। ਕਿੰਨੇ ਭਲਾ? ਨਹੀਂ। ਕਿੰਨੇ ਭਲਾ? ਨਹੀਂ, ਮੈਂ ਕਹਿ ਰਿਹਾ ਵੀ ਪਿੱਛੇ ਕਿਸੇ ਗੁਰੂ ਦੇ ਸਮੇਂ ਇਹ ਗੱਲ ਵਾਪਰੀ ਹੈ। ਬੇਟਾ ਸਟੈਂਡ ਨੂੰ ਕਿਸੇ ਪਿੱਛੇ ਜੇ ਕਿਸੇ ਗੁਰੂ ਵੇਲੇ ਵਾਪਰੀ, ਕਿਹੜੇ ਗੁਰੂ ਸਾਹਿਬ ਵੇਲੇ ਵਾਪਰੀ ਆ? ਹਾਂ, ਖੜਾ ਹੋ, ਕੀ ਹੋਇਆ ਸੀ ਉਦੋਂ?
ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਉਹਨਾਂ ਤੋਂ।
ਹਾਂ, ਤੁਸੀਂ ਪਿੱਛੇ ਇਤਿਹਾਸ ਪੜ੍ਹਿਆ ਆ, ਬੜੀ ਛੇਤੀ ਤੁਸੀਂ ਤੁਹਾਨੂੰ ਯਾਦ ਨਹੀਂ ਰਿਹਾ। ਜਦੋਂ ਗੁਰੂ ਅਰਜਨ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਸੀ, ਉਹਨਾਂ ਦਾ ਭਰਾ ਸੀ ਵੱਡਾ ਪ੍ਰਿਥੀ ਚੰਦ, ਉਦੋਂ ਉਹ ਵੀ ਔਖਾ ਹੋਇਆ ਸੀ ਕਿ ਮੈਨੂੰ ਮਿਲਣੀ ਚਾਹੀਦੀ ਸੀ, ਮੇਰੇ ਭਰਾ ਨੂੰ ਕਿਉਂ ਮਿਲੀ ਆ? ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਆ, ਫਿਰ ਵੀ ਪ੍ਰਿਥੀ ਚੰਦ ਔਖਾ ਹੋਇਆ ਸੀ। ਕਿਉਂ ਹੋਇਆ ਸੀ ਭਲਾ? ਨਹੀਂ, ਹਾਂ, ਉਹ ਕਹਿੰਦਾ ਸੀ ਮੇਰੇ ਪੁੱਤਰ ਨੂੰ ਗੁਰਤਾ ਗੱਦੀ ਮਿਲੇ। ਉਹ ਫੇਰ ਔਖਾ ਹੋਇਆ ਸੀ ਕਿ ਪਹਿਲਾਂ ਪਹਿਲਾਂ ਵੀ ਮੇਰੇ ਭਰਾ ਨੂੰ ਮਿਲੀ, ਫੇਰ ਜਦੋਂ ਮੇਰੇ ਭਰਾ ਤੋਂ ਬਾਅਦ ਉਹਦੇ ਪੁੱਤਰ ਨੂੰ ਮਿਲ ਗਈ, ਮੈਨੂੰ ਕਿਉਂ ਨਹੀਂ ਮਿਲੀ? ਉਹ ਫੇਰ ਔਖਾ ਹੋਇਆ ਸੀ ਕਿ ਜੇਕਰ ਮੈਨੂੰ ਹੀ ਨਹੀਂ ਸੀ ਮਿਲੀ ਤੇ ਮੇਰੇ ਪੁੱਤ ਨੂੰ ਮਿਲ ਜਾਂਦੀ। ਠੀਕ ਆ, ਇਹ ਕਦੋਂ ਹੋਈ ਸੀ ਘਟਨਾ? ਪੰਜਵੇਂ ਤੇ ਛੇਵੇਂ ਪਾਤਸ਼ਾਹੀ ਵੇਲੇ। ਹੁਣ ਆਪਾਂ ਗੱਲ ਕਰ ਰਹੇ ਹਾਂ ਅੱਠਵੀਂ ਪਾਤਸ਼ਾਹੀ ਦੀ। ਤੁਸੀਂ ਜਦੋਂ ਪਿੱਛੇ ਪੜ੍ਹੋਗੇ ਪਿਛਲੇ ਪੰਨਿਆਂ ਤੇ, ਉਦੋਂ ਪੜ੍ਹਿਆ ਤੁਹਾਨੂੰ ਲਿਖਿਆ ਮਿਲ ਜਾਏਗਾ। ਬਹੁਤ ਸੋਹਣਾ ਜਵਾਬ ਦਿੱਤਾ ਜਸਕਰਨ ਸਿੰਘ ਨੇ, ਸ਼ਾਬਾਸ਼। ਤੇ ਪਰ ਸਿੱਖਾਂ ਨੇ ਸਿੱਖਾਂ ਨੂੰ ਗੁਰੂ ਹਰਰਾਏ ਸਾਹਿਬ ਜੀ ਦੇ ਫੈਸਲੇ ਦਾ ਪਤਾ ਸੀ, ਇਸ ਕਰਕੇ ਰਾਮ ਰਾਏ ਨੂੰ ਕਿਸੇ ਨੇ ਵੀ ਗੁਰੂ ਨਹੀਂ ਮੰਨਿਆ। ਸਿੱਖਾਂ ਨੂੰ ਪਤਾ ਲੱਗ ਗਿਆ ਸੀ ਕਿ ਗੁਰੂ ਕੌਣ ਹੈ, ਸ੍ਰੀ ਗੁਰੂ ਹਰਕ੍ਰਿਸ਼ਨ ਜੀ। ਇਸ ਕਰਕੇ ਉਹਨਾਂ ਨੇ ਰਾਮ ਰਾਏ ਨੂੰ ਗੁਰੂ ਨਹੀਂ ਮੰਨਿਆ, ਉਹਨਾਂ ਨੂੰ ਸਮਝ ਆ ਗਈ ਸੀ ਇਸ ਗੱਲ ਦੀ। ਇਧਰੋਂ ਮੂੰਹ ਦੀ ਖਾ ਕੇ ਉਹ ਸਿੱਧਾ ਔਰੰਗਜ਼ੇਬ ਕੋਲ ਪਹੁੰਚਿਆ। ਮੂੰਹ ਦੀ ਖਾਣ ਤੋਂ ਭਾਵ ਜਦੋਂ ਉਹਦੀ ਬੇਇੱਜ਼ਤੀ ਹੋਈ, ਉਹਨੂੰ ਪਤਾ ਲੱਗ ਗਿਆ ਕਿ ਮੇਰੀ ਕੋਈ ਮੰਨਣ ਲਈ ਤਿਆਰ ਨਹੀਂ ਆ। ਜਿਵੇਂ ਆਪਾਂ ਕਹਿੰਦੇ ਆ ਇਸ ਨੂੰ ਤਾਂ ਹੁਣ ਮੂੰਹ ਤੇ ਖਾਣੀ ਪਈ, ਭਾਵ ਕਿ ਉਹਨੂੰ ਸਾਹਮਣਾ ਕਰਨਾ ਪਿਆ, ਜੋ ਚਾਹੁੰਦਾ ਸੀ ਉਹਨੂੰ ਮਿਲਿਆ ਨਹੀਂ ਹੈ, ਮੂੰਹ ਦੀ ਚਪੇੜ ਵੱਜੀ। ਉਹ ਸਿੱਧਾ ਔਰੰਗਜ਼ੇਬ ਕੋਲ ਪਹੁੰਚਿਆ ਕਿਉਂਕਿ ਉਹਨੂੰ ਪਤਾ ਸੀ ਉਹਦਾ ਰਾਜ ਹੈ। ਕਿਹਾ ਕਿ ਮੈਂ ਵੱਡਾ ਪੁੱਤਰ ਹਾਂ। ਔਰੰਗਜ਼ੇਬ ਨੂੰ ਜਾ ਕੇ ਦੱਸ ਰਿਹਾ, ਮੈਂ ਵੱਡਾ ਪੁੱਤਰ ਹਾਂ, ਗੁਰਿਆਈ ਤੇ ਮੇਰਾ ਹੱਕ ਹੈ, ਗੁਰਿਆਈ ਤੇ ਮੈਨੂੰ ਮੇਰਾ ਹੱਕ ਦਵਾਇਆ ਜਾਵੇ, ਮੈਨੂੰ ਮੇਰਾ ਹੱਕ ਚਾਹੀਦਾ ਹੈ, ਮੈਨੂੰ ਮੇਰਾ ਹੱਕ ਦਵਾਇਆ ਜਾਵੇ। ਔਰੰਗਜ਼ੇਬ ਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਸੱਦੋ। ਕੋਈ ਰਾਜਾ ਸੀ ਉਸ ਸਮੇਂ, ਰਾਜਾ ਜੈ ਸਿੰਘ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਨੂੰ ਆਪਣੇ ਘਰ ਸੱਦੋ। ਕਿਹੜੇ ਗੁਰੂ ਸਾਹਿਬ ਨੂੰ ਸੱਦੋ? ਗੁਰੂ ਨਹੀਂ, ਗੁਰੂ ਗੁਰਤਾ ਦਿੱਤੀ ਕਿਹਨੇ ਸੀ? ਗੁਰੂ ਹਰਕ੍ਰਿਸ਼ਨ ਦਾ ਕਸੂਰ ਥੋੜਾ। ਗੁਰੂ ਹਰਰਾਏ ਨੂੰ ਆਪਣੇ ਘਰ ਸੱਦੋ। ਉਹਨਾਂ ਕਿਹਾ ਕਿ ਮੈਨੂੰ ਮੇਰਾ ਹੱਕ ਦਵਾਇਆ ਜਾਵੇ। ਹੱਕ ਮਿਲਣਾ ਕਿਹਦੇ ਕੋਲੋਂ ਸੀ? ਸ੍ਰੀ ਗੁਰੂ ਹਰਰਾਏ ਕੋਲੋਂ। ਤੇ ਫਿਰ ਸੱਦਣਾ ਕਿਹਨੂੰ ਸੀ? ਗੁਰੂ ਹਰਰਾਏ ਨੂੰ ਹੀ ਸੱਦਣਾ ਸੀ। ਉਹਨੇ ਕਿਹਾ ਕਿ ਮੇਰਾ ਹੱਕ ਦਵਾਇਆ ਜਾਏ। ਔਰੰਗਜ਼ੇਬ ਨੇ ਰਾਜਾ ਜੈ ਸਿੰਘ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਨੂੰ ਆਪਣੇ ਘਰ ਸੱਦੋ। ਰਾਜਾ ਜੈ ਸਿੰਘ ਨੇ ਆਪਣੇ ਦੀਵਾਨ, ਦੀਵਾਨ ਕੀ ਹੁੰਦਾ ਭਲਾ? ਹਾਂਜੀ, ਹੋਰ ਕੋਈ ਦੀਵਾਨ ਨਹੀਂ, ਉੱਥੇ ਉਹ ਦੀਵਾਨ ਨਹੀਂ ਹੈ, ਕਿਸੇ ਇਨਸਾਨ ਦੀ ਗੱਲ ਕੀਤੀ ਜਾ ਰਹੀ ਹੈ ਦੀਵਾਨ। ਹਿਸਾਬ ਕਿਤਾਬ ਵੀ ਠੀਕ ਹੈ, ਜਾਂ ਜਿਵੇਂ ਜਿਹੜਾ ਬਹੁਤ ਨਜ਼ਦੀਕੀ ਦਾ ਹੋਵੇ, ਜਿਵੇਂ ਹੁਣ ਕੋਈ ਰਾਜਾ ਹੈ, ਰਾਜੇ ਨੇ ਆਪਣਾ ਕੋਈ ਅਹਿਲਕਾਰ ਰੱਖਿਆ ਹੋਵੇ, ਕਿਸੇ ਮਸਲੇ ਵਾਸਤੇ ਭੇਜਣਾ, ਉਹਨੂੰ ਦੱਸਣਾ ਵੀ ਤੁਸੀਂ ਏਦਾਂ ਕਰੋ, ਏਦਾਂ ਕਰੋ, ਠੀਕ ਹੈ। ਉਹਨਾਂ ਨੇ ਪਰਸਰਾਮ ਨੂੰ ਪੰਜਾਹ ਸਵਾਰ ਦੇ ਕੇ ਹਦਾਇਤ ਕੀਤੀ ਕਿ ਕੀਰਤਪੁਰ ਜਾ ਕੇ ਮੇਰੇ ਵੱਲੋਂ ਸਤਿਗੁਰੂ ਜੀ ਨੂੰ ਦਿੱਲੀ ਆਉਣ ਲਈ ਬੇਨਤੀ ਕਰਨੀ। ਨਾਲ ਪੰਜਾਹ ਸਵਾਰ, ਪੰਜਾਹ ਆਪਣੇ ਬੰਦੇ ਭੇਜੇ ਉਹਨਾਂ ਨੇ। ਕਿਹਾ ਕਿ ਗੁਰੂ ਜੀ ਨੂੰ ਜਾ ਕੇ ਬੇਨਤੀ ਕਰੋ ਕਿ ਕੀਰਤਪੁਰ ਜਾ ਕੇ ਮੇਰੇ ਉਹਨਾਂ ਨੂੰ ਕੀਰਤਪੁਰ ਜਾ ਕੇ ਬੇਨਤੀ ਕਰੋ ਮੇਰੇ ਵੱਲੋਂ। ਤੇ ਕੀ ਕਹੋ, ਸਤਿਗੁਰੂ ਜੀ ਨੂੰ ਦਿੱਲੀ ਆਉਣ ਲਈ ਬੇਨਤੀ ਕਰਨੀ ਤੇ ਬੜੇ ਆਦਰ ਸਤਿਕਾਰ ਨਾਲ ਪਾਲਕੀ ਵਿੱਚ ਸਵਾਰ ਕਰਕੇ ਲੈ ਕੇ ਆਉਣਾ। ਉਹ ਕਹਿੰਦਾ ਵੀ ਜਾਓ, ਨਾਲ ਆਪਣੇ ਪੰਜਾਹ ਆਪਣੇ ਨਾਲ ਪੰਜਾਹ ਸਵਾਰ ਲੈ ਕੇ ਜਾਓ। ਉਹਨੇ ਰਾਜਾ ਸਿੰਘ ਰਾਜਾ ਨੇ ਆਪਣੇ ਦੀਵਾਨ ਪਰਸਰਾਮ ਨੂੰ ਕਿਹਾ ਕਿ ਤੁਸੀਂ ਪੰਜਾਹ ਸਵਾਰ ਲੈ ਕੇ ਜਾਓ, ਕੀਰਤਪੁਰ ਸਾਹਿਬ ਜਾ ਕੇ ਬੇਨਤੀ ਕਰੋ ਕਿ ਦਿੱਲੀ ਤੁਹਾਨੂੰ ਗੁਰੂ ਸਾਹਿਬ ਦਿੱਲੀ ਤੁਹਾਨੂੰ ਔਰੰਗਜ਼ੇਬ ਨੇ ਬੁਲਾਇਆ ਤੇ ਤੂੰ ਉਹਨਾਂ ਨੂੰ ਪਾਲਕੀ ਦੇ ਵਿੱਚ ਸਤਿਕਾਰ ਨਾਲ ਲੈ ਕੇ ਆਓ, ਮਤਲਬ ਉਹਨਾਂ ਨੂੰ ਪਿਆਰ ਨਾਲ ਲੈ ਕੇ ਆਓ, ਜਾ ਕੇ ਸਤਿਕਾਰ ਨਾਲ ਲੈ ਕੇ ਆਉਣਾ, ਲੜਨਾ ਨਹੀਂ ਹੈ। ਇਹ ਤੱਕ ਸਾਰਿਆਂ ਨੂੰ ਸਮਝ ਆ ਰਿਹਾ ਹੈ? ਬੇਨਤੀ ਕਰਨੀ ਤੇ ਬੜੇ ਆਦਰ ਨਾਲ ਪਾਲਕੀ ਵਿੱਚ ਸਵਾਰ ਕਰਕੇ ਲੈ ਕੇ ਆਉਣਾ। ਕੀਰਤਪੁਰ ਦੇ ਆਲੇ ਦੁਆਲੇ ਜਿਨ੍ਹਾਂ ਲੋਕਾਂ ਨੇ ਸੁਣਿਆ ਕਿ ਗੁਰੂ ਜੀ ਔਰੰਗਜ਼ੇਬ ਦੇ ਸੱਦੇ ਤੇ ਦਿੱਲੀ ਜਾ ਰਹੇ ਆ, ਸਭ ਨੂੰ ਤੌਖਲਾ ਹੋਇਆ। ਤੌਖਲਾ ਮੀਨਸ ਹੋਰ ਕੋਈ? ਹਾਂ, ਸਾਰੇ ਹੈਰਾਨ ਹੋ ਗਏ। ਉਹਨਾਂ ਨੂੰ ਏਦਾਂ ਗੁੱਸਾ ਆਉਣਾ ਸ਼ੁਰੂ ਹੋ ਗਿਆ ਕਿ ਗੁਰੂ ਜੀ ਔਰੰਗਜ਼ੇਬ ਦੇ ਕਹਿਣ ਤੇ ਹੁਣ ਦਿੱਲੀ ਜਾ ਰਹੇ ਆ, ਪਰ ਉਹਨਾਂ ਨੂੰ ਵਿਚਲੀ ਘਟਨਾ ਨਹੀਂ ਸੀ ਪਤਾ ਵੀ ਕੀ ਕਰਨ ਜਾ ਰਹੇ ਆ। ਉਹਨਾਂ ਨੂੰ ਲੱਗਿਆ ਕਿ ਗੁਰੂ ਸਾਹਿਬ ਔਰੰਗਜ਼ੇਬ ਦੀ ਮੰਨਣ ਲੱਗ ਗਿਆ, ਹੁਣ ਦਿੱਲੀ ਚੱਲੇ ਆ ਨਾ। ਉਹਨਾਂ ਨੂੰ ਇਸ ਗੱਲ ਦੀ ਹੈਰਾਨੀ ਹੋਈ ਕਿਉਂਕਿ ਸਾਰਿਆਂ ਨੂੰ ਪਤਾ ਸੀ ਔਰੰਗਜ਼ੇਬ ਦਾ। ਸਤਿਗੁਰੂ ਜੀ ਦੇ ਤੁਰਨ ਸਮੇਂ ਤੱਕ ਸਿੱਖ ਸੰਗਤਾਂ ਦੀ ਭਾਰੀ ਭੀੜ ਬਣ ਗਈ। ਸਿੱਖ ਸੰਗਤਾਂ ਦੀ ਬਹੁਤ ਭੀੜ ਹੋ ਗਈ। ਗੁਰੂ ਸਾਹਿਬ ਨੇ ਸਭ ਨੂੰ ਧੀਰਜ ਤੇ ਹੌਸਲਾ ਦਿੱਤਾ। ਇਹਦਾ ਮਤਲਬ
ਸਭ ਨੂੰ ਸਮਝਾਇਆ ਕਿ ਮੈਂ ਬਸ ਤੁਹਾਨੂੰ ਮਿਲਣ ਜਾ ਰਿਹਾ।
ਹੂੰ ਫਿਰ ਵੀ ਸੈਂਕੜੇ ਸਿੱਖ ਨਾਲ ਚੱਲ ਪਏ। ਗੁਰੂ ਜੀ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਂ ਜਾਣਾ ਤੇ ਆ ਜਾਣਾ, ਪਰ ਫਿਰ ਵੀ ਸੈਂਕੜੇ ਸਿੱਖ ਉਹ ਕਹਿੰਦੇ ਨਹੀਂ, ਅਸੀਂ ਨਾਲ ਹੀ ਜਾਵਾਂਗੇ। ਅੰਬਾਲੇ ਜ਼ਿਲ੍ਹੇ ਦੇ ਇਲਾਕੇ ਪੰਜੋਖਰੇ ਪਹੁੰਚ ਕੇ ਗੁਰੂ ਜੀ ਨੇ ਕੁਝ ਉੱਘੇ ਸਿੱਖਾਂ ਤੋਂ ਬਿਨਾਂ ਬਾਕੀ ਸਭ ਨੂੰ ਵਾਪਸ ਮੋੜ ਦਿੱਤਾ। ਹਾਂਜੀ, ਇੱਕ ਇਲਾਕਾ ਹੈ, ਇਲਾਕਾ ਕਿਹੜਾ? ਅੰਬਾਲੇ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਇੱਕ ਪਿੰਡ ਹੈ, ਸ਼ਹਿਰ ਹੈ ਪੰਜੋਖੜਾ, ਜਿੱਥੇ ਹੁਣ ਗੁਰੂ ਘਰ ਵੀ ਮੌਜੂਦ ਹੈ। ਉੱਥੇ ਉਹਨਾਂ ਪਹੁੰਚ ਕੇ ਕੁਝ ਉੱਘੇ ਸਿੱਖ, ਉੱਘੇ ਸਿੱਖ ਮਤਲਬ ਕੁਝ ਕੁ ਨਾਲ ਜਿਹੜੇ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੂੰ ਰੱਖਾਂ, ਬਾਕੀਆਂ ਨੂੰ ਮੈਂ ਵਾਪਸ ਮੋੜ ਦੇਵਾਂ, ਉਹਨਾਂ ਮੋੜਤਾ। ਪੰਜੋਖੜੇ ਵਿੱਚ ਇੱਕ ਪੰਡਤ ਲਾਲ ਚੰਦ ਸੀ। ਪੰਜੋਖੜੇ ਦੇ ਵਿੱਚ ਇੱਕ ਪੰਡਤ ਸੀ ਜਿਹਦਾ ਨਾਂ ਕੀ ਸੀ? ਉਹ ਬਹੁਤ ਖਿਝਿਆ ਹੋਇਆ ਸੀ। ਖਿਝਿਆ ਤੋਂ ਮਤਲਬ ਹਾਂ, ਗੁੱਸੇ ਵਿੱਚ। ਸਿੱਖਾਂ ਨੂੰ ਸੁਣਾ ਸੁਣਾ ਕੇ ਆਖਣ ਲੱਗਾ ਕਿ ਸਿੱਖ ਗੁਰੂ ਜੀ ਨੂੰ ਹਰਕ੍ਰਿਸ਼ਨ ਜੀ ਆਖਦੇ ਹਨ, ਜੇ ਇਹਨਾਂ ਵਿੱਚ ਸੱਚਮੁੱਚ ਕੋਈ ਆਤਮਿਕ ਤਾਕਤ ਹੈ ਤਾਂ ਹਰਕ੍ਰਿਸ਼ਨ ਤਾਂ ਕ੍ਰਿਸ਼ਨ ਜੀ ਦੀ ਗੀਤਾ ਦੇ ਕਿਸੇ ਸ਼ਲੋਕ ਦੇ ਅਰਥ ਕਰਕੇ ਵਿਖਾਉਣ। ਉਹਨਾਂ ਨੇ ਕਿਹਾ ਜੇ ਇਹਨਾਂ ਵਿੱਚ ਸੱਚਮੁੱਚ ਤਾਕਤ ਹੈ ਗੁਰੂ ਹਰਕ੍ਰਿਸ਼ਨ ਵਿੱਚ, ਕਿ ਉਮਰ ਛੋਟੀ ਹੈ ਨਾ, ਗੁਰੂ ਹਰਕ੍ਰਿਸ਼ਨ ਦੀ ਉਮਰ ਕੀ ਛੋਟੀ ਹੈ, ਕਿਉਂਕਿ ਜਿਸ ਸਮੇਂ ਉਹਨਾਂ ਨੇ ਆਣ ਕੇ ਬੇਨਤੀ ਕੀਤੀ ਸੀ ਕਿਹੜੇ ਗੁਰੂ ਨਾਲ ਗਏ ਉਹਨਾਂ ਦੇ? ਗੁਰੂ ਹਰਕ੍ਰਿਸ਼ਨ ਗਏ ਸੀ, ਗੁਰੂ ਹਰਰਾਏ ਸਾਹਿਬ ਨਹੀਂ ਗਏ, ਕਿਉਂਕਿ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ ਗੁਰੂ ਹਰਕ੍ਰਿਸ਼ਨ। ਉਹਨਾਂ ਨੇ ਬੇਨਤੀ ਆਣ ਕੇ ਜਦੋਂ ਕੀਤੀ ਸੀ ਤਾਂ ਗੁਰੂ ਹਰਰਾਏ ਜੀ ਆਪ ਨਹੀਂ ਗਏ, ਕਿਉਂਕਿ ਉਸ ਟਾਈਮ ਗੁਰਤਾ ਗੱਦੀ ਤੇ ਕੌਣ ਬਿਰਾਜ ਹੋ ਗਏ? ਗੁਰੂ ਹਰਕ੍ਰਿਸ਼ਨ। ਤਾਂ ਉੱਥੇ ਫਿਰ ਕੌਣ ਗਿਆ ਨਾਲ? ਸ੍ਰੀ ਗੁਰੂ ਹਾਂ, ਕਲੀਅਰ ਹੋ ਗਿਆ ਇੱਥੋਂ ਤੱਕ? ਹੁਣ ਉਹ ਪੰਡਤ ਖਿਜਿਆ ਸੀ ਕਿਉਂਕਿ ਉਹ ਸੋਚਦਾ ਸੀ ਉਮਰ ਛੋਟੀ ਹੈ। ਸਾਡੇ 'ਚ ਵੀ ਏਦਾਂ ਹੁੰਦਾ ਹੈ। ਪਰ ਨਾਲ ਮੈਂ ਇੱਕ ਹੋਰ ਉਦਾਹਰਨ ਦੇ ਦਿਆਂ, ਤੁਸੀਂ ਆਪੇ ਸਮਝ ਜਾਣਾ। ਇੱਕ ਹੁੰਦੇ ਅਕਲਾਂ ਦੇ ਬੁੱਢੇ, ਇੱਕ ਹੁੰਦੇ ਆ ਉਮਰਾਂ ਦੇ ਬੁੱਢੇ। ਪਤਾ ਕਿਸੇ ਨੂੰ? ਮੈਂ ਪਹਿਲਾਂ ਵੀ ਕਲਾਸ ਸਮਝਾਇਆ ਹੋਇਆ। ਹੁਣ ਦੱਸੋ ਅਕਲਾਂ ਦੇ ਬੁੱਢੇ ਕਿਹੜੇ ਆ? ਜਿਹਨੂੰ ਪਤਾ ਹੈ ਹੱਥ ਖੜੇ ਕਰੋ। ਅਕਲਾਂ ਦੇ ਬੁੱਢੇ, ਥੋੜਾ ਉੱਚੀ ਬੋਲਣਾ ਹੈ। ਅਕਲਾਂ ਦੇ ਬੁੱਢੇ, ਹਾਂਜੀ। ਉਹਨਾਂ ਦੀ ਉਮਰ ਕਿੰਨੀ ਕੁ ਹੋ ਸਕਦੀ ਹੈ? ਹਾਂ, ਜਿਹੜੇ ਬਚਪਨ ਵਿੱਚ ਵੀ ਸਿਆਣੀਆਂ ਗੱਲਾਂ ਕਰਨ ਲੱਗ ਗਏ, ਉਹ ਕਿਹੜੇ ਹੋ ਗਏ? ਅਕਲਾਂ ਦੇ ਬੁੱਢੇ। ਉਮਰ ਬੱਚਿਆਂ ਵਾਲੀ ਹੈ ਪਰ ਅਕਲ ਕਿਹੜੀ ਹੈ? ਬੁੱਢਿਆਂ ਵਾਲੀ। ਬੁੱਢਿਆਂ ਵਾਲੀ ਅਕਲ ਆਪਾਂ ਕੀ ਕਹਿੰਦੇ ਹੁੰਨੇ ਆ ਬੁੱਢਿਆਂ ਵਾਲੀ ਅਕਲ ਨੂੰ? ਕਿ ਮਤਲਬ ਸਿਆਣੀ ਅਕਲ ਆ, ਸਿਆਣਾ ਬੰਦਾ ਇਹ। ਇੱਕ ਉਮਰਾਂ ਕਰਕੇ ਬੁੱਢੇ, ਉਹ ਕੌਣ ਆ?
ਜਿਹੜੇ ਉਮਰ ਕਰਕੇ ਵੱਡੇ ਆ ਬਟ ਉਹਨਾਂ ਦੀ ਅਕਲ ਛੋਟੀ ਆ।
ਜਿਹੜੀ ਉਮਰ ਕਰਕੇ ਤਾਂ ਵੱਡੇ ਹੋ ਗਏ, ਪਰ ਆਪਾਂ ਕਹਿੰਦੇ ਆ ਲੈ ਵੱਧ ਕੇ ਹੀ ਗਵਾਇਆ ਹੈ। ਆਪਾਂ ਕਈ ਵਾਰੀ ਸ਼ਬਦ ਵਰਤਦੇ ਆ ਨਾ, ਤੂੰ ਤਾਂ ਇੰਨੇ ਸਾਲਾਂ ਦਾ ਹੋ ਕੇ ਹੀ ਗਵਾਇਆ ਹੈ, ਪੱਲੇ ਤੇਰੇ ਕੁਛ ਵੀ ਨਹੀਂ ਹੈ, ਮਤਲਬ ਉਮਰ ਬਹੁਤ ਹੋ ਗਈ ਹੈ। ਅੱਜ ਦੀ ਜਨਰੇਸ਼ਨ ਵੀ, ਅੱਜ ਦੇ ਸਮੇਂ ਵਿੱਚ ਵੀ ਅਕਲਾਂ ਵਾਲੇ ਬੁੱਢੇ ਬਹੁਤ ਘੱਟ ਨੇ। ਉਮਰਾਂ ਕਰਕੇ ਜਵਾਨ ਹੁੰਦੇ ਜਾ ਰਹੇ ਨੇ ਤੇ ਸਾਡੇ ਫੋਨਾਂ ਨੇ ਸਾਨੂੰ ਅਕਲਾਂ ਕਰਕੇ ਬੁੱਢੇ ਰਹਿਣ ਹੀ ਨਹੀਂ ਦਿੱਤਾ, ਠੀਕ ਹੈ? ਸਾਡੇ ਦਿਮਾਗ ਖਰਾਬ ਕਰਕੇ ਰੱਖ ਦਿੱਤੇ ਹੈ। ਇਸ ਕਰਕੇ ਹੁਣ ਉਹ ਪੰਡਤ ਨੇ ਕੀ ਆਖਿਆ? ਗੀਤਾ ਦੇ ਕਿਸੇ ਸ਼ਲੋਕ ਦੇ ਅਰਥ ਕਰਕੇ ਦਿਖਾਉਣ। ਉਹ ਪੰਡਤ ਸੀ, ਉਹ ਗੀਤਾ ਤੇ ਵਿਸ਼ਵਾਸ ਰੱਖਦਾ ਸੀ। ਉਹ ਕਹਿੰਦਾ ਮੈਂ ਤਾਂ ਗੁਰੂ ਮੰਨਾਂਗਾ ਜੇ ਇਹ ਮਤਲਬ ਗੀਤਾ ਦੇ ਕਿਸੇ ਸ਼ਲੋਕ ਦੇ ਅਰਥ ਕਰਕੇ ਦਿਖਾਉਣ। ਮੈਂ ਕਹਿ ਰਿਹਾ, ਮੈਂ ਮਤਲਬ ਉਹਨੂੰ ਚੈਲੰਜ ਕੀਤਾ ਹਨਾ। ਹੁਣ ਕੀ ਹੋਇਆ? ਗੁਰੂ ਹਰਕ੍ਰਿਸ਼ਨ ਜੀ ਨੇ ਪੰਡਤ ਜੀ ਨੂੰ ਆਖਿਆ, ਜੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦੀ ਬਰਕਤ ਵੇਖਣੀ ਹੈ ਨਾ, ਆਪਣੇ ਨਗਰ ਚੋਂ ਕਿਸੇ ਨੂੰ ਵੀ ਲੈ ਆਓ। ਵੇਖੋ ਗੁਰੂ ਹਰਕ੍ਰਿਸ਼ਨ ਜੀ ਨੇ ਕੀ ਕਿਹਾ, ਕਹਿੰਦੇ ਮੈਂ ਗੁਰੂ ਨਾਨਕ ਸਾਹਿਬ ਦੀ ਘਰ ਦੀ ਗੁਰਤਾ ਗੱਦੀ ਤੇ ਆਣਾ, ਜੇ ਤੁਸੀਂ ਸਾਡੀਆਂ ਬਖਸ਼ਿਸ਼ਾਂ ਵੇਖਣੀਆਂ ਨੇ ਨਾ, ਕਿਰਪਾ ਵੇਖਣੀ, ਜਾਓ ਕਿਸੇ ਨੂੰ ਵੀ ਲੈ ਕੇ ਆਓ। ਹੁਣ ਕੀ ਹੋਇਆ? ਵੈਸੇ ਤੁਸੀਂ ਬੜਿਆਂ ਨੇ ਸੁਣਿਆ ਵੀ ਹੋਏਗਾ, ਤੁਹਾਡੀ ਤਸੱਲੀ ਗੁਰੂ ਮਿਹਰ ਸਦਕਾ ਅਸੀਂ ਕਰਵਾਵਾਂਗੇ। ਕਹਿੰਦੇ ਤੁਹਾਡੀ ਤਸੱਲੀ ਅਸੀਂ ਕਰਵਾਵਾਂਗੇ, ਤੁਸੀਂ ਕਿਸੇ ਨੂੰ ਬੁਲਾ ਕੇ ਲਿਆਓ। ਪੰਡਤ ਗਿਆ ਤੇ ਛੱਜੂ ਨਾਮੀ ਇੱਕ ਅਨਪੜ੍ਹ ਝਿਓਰ ਨੂੰ ਲੈ ਕੇ ਆਇਆ। ਪੰਡਤ ਗਿਆ, ਉਹ ਕਿਹਨੂੰ ਲੈ ਕੇ ਆਇਆ? ਕਿਸੇ ਅਨਪੜ੍ਹ ਬੰਦੇ ਨੂੰ ਲੱਭ ਕੇ ਲਿਆਇਆ ਵੀ ਆਪਾਂ ਇਹਨੂੰ ਗੁਰੂ ਕੋਲ ਲੈ, ਗੁਰੂ ਸਾਹਿਬ ਕੋਲ ਲੈ ਕੇ ਜਾਂਦੇ, ਭਲਾ ਗੁਰੂ ਜੀ ਕੀ ਕਰਦੇ ਆ। ਸਤਿਗੁਰੂ ਜੀ ਦੀ ਮੇ ਸਤਿਗੁਰੂ ਜੀ ਨੇ ਮਿਹਰ ਦੀ ਨਜ਼ਰ ਕੀਤੀ। ਇਹ ਨਹੀਂ ਸੀ ਜਿਹੜਾ ਕਦੇ ਵਿਦਿਆਲਿਆ ਦੇ ਵਿੱਚ ਹੀ ਨਹੀਂ ਗਿਆ, ਜਿਹੜਾ ਕਦੇ ਮਦਰਸੇ 'ਚ ਜਿਹੜਾ ਕਦੇ ਮਦਰਸੇ 'ਚ ਪੜ੍ਹਨ ਤੱਕ ਨਹੀਂ ਗਿਆ।
ਹੁਣ ਗੁਰੂ ਜੀ ਦੀ ਮਹਿਮਾ ਉਸ ਸਮੇਂ ਵੀ ਸਾਰੇ ਪਾਸੇ ਫੈਲ ਗਈ। ਪੰਡਤ ਨੇ ਆਪਣਾ ਬੋਲਬਾਲਾ ਕਰਵਾਉਣ ਵਾਸਤੇ ਗੁਰੂ ਨੂੰ ਝੂਠਾ ਦਿਖਾਉਣਾ ਚਾਹਿਆ, ਪਰ ਫਿਰ ਵੀ ਗੁਰੂ ਜੀ ਦੀ ਮਹਿਮਾ ਸਾਰੇ ਪਾਸੇ ਫੈਲ ਗਈ। ਇੱਥੋਂ ਤੱਕ ਸਾਰਿਆਂ ਨੂੰ ਇਤਿਹਾਸ ਸਮਝ ਆ ਗਿਆ? ਜੇ ਕਿਸੇ ਗੱਲ ਦਾ ਨਹੀਂ ਪਤਾ ਲੱਗਾ ਤਾਂ ਪੁੱਛ ਸਕਦੇ ਹੋ। ਜਦੋਂ ਗੁਰੂ ਹਰਿਕ੍ਰਿਸ਼ਨ ਜੀ ਗੁਰਤਾ ਗੱਦੀ ਤੇ ਬੈਠੇ, ਸਭ ਤੋਂ ਵੱਧ ਔਖਾ ਭਾਰਾ ਕੌਣ ਹੋ ਰਿਹਾ ਹੈ? ਰਾਮ ਰਾਏ। ਉਹ ਹੈ ਵੱਡਾ ਭਰਾ, ਕਿ ਸਾਨੂੰ ਗੁਰਤਾ ਗੱਦੀ ਕਿਉਂ ਨਹੀਂ ਮਿਲੀ? ਕਿਉਂਕਿ ਉਹਨੂੰ ਕਿਉਂ ਨਹੀਂ ਮਿਲੀ? ਕਿਉਂਕਿ ਉਹਨੇ ਔਰੰਗਜ਼ੇਬ ਤੇ ਕਹਿਣ ਤੇ ਗੁਰਬਾਣੀ ਦੀ ਪੰਕਤੀ ਦੇ ਅਰਥ ਗਲਤ ਕਰ ਦਿੱਤੇ ਸੀ, ਬਦਲ ਦਿੱਤੇ ਸੀਗੇ, ਜਿਸ ਕਰਕੇ ਗੁਰੂ ਜੀ ਉਹਦੇ ਉਹਦੇ ਤੋਂ ਗੁੱਸੇ ਸੀ। ਗੁਰੂ ਜੀ ਉਹਨੂੰ ਗੁਰਤਾ ਗੱਦੀ ਤੇ ਬਿਠਾਉਣਾ ਨਹੀਂ ਚਾਹੁੰਦੇ ਸੀ। ਫਿਰ ਉਹਨੇ ਔਰੰਗਜ਼ੇਬ ਕੋਲ ਕਿਹਾ, ਪਹਿਲਾਂ ਉਹਨੇ ਆਪਣੇ ਤਾਏ ਧੀਰਮੰਦ ਕੋਲ ਜਾ ਕੇ, ਧੀਰਮਲ ਕੋਲ ਜਾ ਕੇ ਮਸੰਦਾਂ ਦਾ ਆਸਰਾ ਲਿਆ ਸੀ। ਉਹਨੇ ਆਪਣੇ ਆਪ ਨੂੰ ਗੁਰੂ ਕਹਾਉਣਾ ਸ਼ੁਰੂ ਕੀਤਾ ਸੀ, ਪਰ ਉਹਦੀ ਇਹ ਵੀ ਚਾਲ ਝੂਠੀ ਰਹਿ ਗਈ। ਠੀਕ ਹੈ। ਉਸ ਤੋਂ ਬਾਅਦ ਉਹ ਔਰੰਗਜ਼ੇਬ ਕੋਲ ਗਿਆ। ਉਹਨੇ ਔਰੰਗਜ਼ੇਬ ਨੂੰ ਕਿਹਾ ਕਿ ਮੈਂ ਵੱਡਾ ਪੁੱਤਰ ਆ, ਮੈਨੂੰ ਮੇਰਾ ਹੱਕ ਮਿਲੇ। ਔਰੰਗਜ਼ੇਬ ਨੇ ਬੁਲਾਵਾ ਭੇਜਿਆ, ਗੁਰੂ ਹਰਿਕ੍ਰਿਸ਼ਨ ਜੀ ਬੁਲਾਵੇ ਤੇ ਗਏ। ਜਦੋਂ ਉਹ ਰਸਤੇ 'ਚ ਜਾ ਰਹੇ ਨੇ ਤਾਂ ਉਹ ਅੰਬਾਲੇ ਜ਼ਿਲ੍ਹੇ ਦੇ ਪੰਜੋਖੜੇ ਪਿੰਡ ਦੇ ਵਿੱਚ ਉੱਥੇ ਰੁਕਦੇ ਆ, ਤਾਂ ਉਹਨੇ ਕੁਝ ਸਿੱਖਾਂ ਨੂੰ ਮੋੜ ਦਿੱਤਾ ਤੇ ਕੁਝ ਉੱਘੇ ਸਿੱਖ ਨਾਲ ਰੱਖ ਲਏ। ਉੱਥੇ ਇੱਕ ਪੰਡਤ ਲਾਲ ਚੰਦ ਆਇਆ, ਜਿਹੜੇ ਪੰਡਤ ਨੂੰ ਇਹ ਸੀਗਾ ਕਿ ਇਹਨੂੰ ਇਹ ਪੰਜ ਸਾਲਾਂ ਦੇ ਛੋਟੇ ਜਿਹੇ ਨੂੰ ਕਿਉਂ ਗੁਰੂ ਕਿਹਾ ਜਾ ਰਿਹਾ ਹੈ, ਕਿਸੇ ਤਰ੍ਹਾਂ ਮੈਂ ਨੀਵਾਂ ਦਿਖਾਵਾਂ। ਉਹਨੇ ਫਿਰ ਕਿਹਾ ਸੀ ਕਿ ਜੇ ਤੁਹਾਡੇ 'ਚ ਇੰਨਾ ਹੀ ਹੈ ਆਤਮਿਕ ਤਾਕਤ ਤਾਂ ਤੁਸੀਂ ਗੀਤਾ ਦੇ ਅਰਥ ਕਰਕੇ ਦਿਖਾਓ। ਤਾਂ ਗੁਰੂ ਜੀ ਨੇ ਅੱਗੋਂ ਕੀ ਕਿਹਾ ਸੀ ਕਿ ਤੁਸੀਂ ਆਪਣੇ ਪਿੰਡ ਵਿੱਚੋਂ ਕਿਸੇ ਨੂੰ ਵੀ ਲੈ ਕੇ ਆਓ ਆਪਣੇ ਨਗਰ ਚੋਂ। ਉਹ ਫਿਰ ਬਹੁਤ ਹੀ ਜਿਹੜਾ ਮਤਲਬ ਗਰੀਬੜਾ ਜਿਹਾ ਅਨਪੜ੍ਹ ਸੀ, ਛੱਜੂ ਨਾਮੀ ਇੱਕ ਅਨਪੜ੍ਹ ਝਿਓਰ, ਉਹਨੂੰ ਬੁਲਾ ਕੇ ਲੈ ਕੇ ਆਏ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਤਾਂ ਉਹ ਗੀਤਾ ਦਾ ਪਾਠ ਤੇ ਸਾਰੇ ਅਰਥ ਕਰਨ ਲੱਗ ਪਿਆ ਤੇ ਪੰਡਤ ਦੀ ਚਾਲ ਚੱਲੀ ਨਹੀਂ, ਤਾਂ ਗੁਰੂ ਜੀ ਦੀ ਮਹਿਮਾ ਸਾਰੇ ਪਾਸੇ ਫੈਲ ਗਈ। ਸਮਝ ਆ ਗਈ ਜੀ ਇਤਿਹਾਸ ਦੀ? ਹਾਂਜੀ। ਹੁਣ ਇਸ ਇਤਿਹਾਸ ਚੋਂ ਸਿੱਖਿਆ ਕੀ ਮਿਲਦੀ ਆ? ਹੱਥ ਖੜੇ ਕਰੋ ਤੇ ਬੋਲਣਾ ਉੱਚੀ ਆ, ਕਿਉਂਕਿ ਮਾਈਕ ਮੇਰੇ ਕੋਲ ਹੈ ਤੇ ਇਹੀ ਮਾਈਕ ਨੇ ਆਵਾਜ਼ ਤੁਹਾਡੀ ਖਿੱਚਣੀ ਆ। ਹਾਂਜੀ।
ਇਸ ਇਤਿਹਾਸ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੀਦਾ। ਜਿੱਦਾਂ ਕਿ ਪੰਡਿਤ ਨੇ ਗੁਰੂ ਜੀ ਨੂੰ ਨੀਵਾਂ ਦਿਖਾਉਣ ਲਈ ਕਿਹਾ ਕਿ ਗੀਤਾ ਦੇ ਅਰਥ ਤੁਸੀਂ ਸੁਣਾਓ, ਤੇ ਗੁਰੂ ਜੀ ਨੇ ਕਿਹਾ ਕਿ ਤੁਸੀਂ ਆਪਣੇ ਪਿੰਡ ਵਿੱਚੋਂ ਕਿਸੇ ਨੂੰ ਵੀ ਲਿਆਓ, ਅਸੀਂ ਉਹਨੂੰ ਮਤਲਬ ਮਹਿਮਾ ਰਾਹੀਂ ਉਹਨੂੰ ਕਰ ਦਾਂਗੇ। ਤੇ ਫਿਰ ਗੁਰੂ ਜੀ ਨੇ ਮੈਂ ਅਹ ਮਤਲਬ ਬਖਸ਼ਿਸ਼ ਕੀਤੀ ਤੇ ਉਹ ਅਨਪੜ੍ਹ ਜਿਹੜਾ ਚੋਰ ਸੀ, ਉਹਨੇ ਗੀਤਾ ਦੇ ਅਰਥ ਵੀ ਸੁਣਾਏ ਤੇ ਮਤਲਬ ਪਾਠ ਵੀ ਕੀਤਾ।
ਹਾਂ, ਸ਼ਾਬਾਸ਼। ਹੋਰ ਕੋਈ ਬੱਚਾ? ਜਪਜੀ ਕੌਰ, ਹਾਂਜੀ।
ਉਹਨਾਂ ਦੇ ਵੱਡੇ ਪੁੱਤਰ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਸਾਨੂੰ ਸਾਨੂੰ ਪਤਾ ਨਹੀਂ ਕਿ ਸਾਨੂੰ ਆਪਣੀ ਬਾਣੀ ਨੂੰ ਗਲਤ ਨਹੀਂ ਸ਼ੁਭ ਕਰਨਾ।
ਹਾਂ, ਦੇਖੋ, ਇਹਨੇ ਪਿਛਲੇ ਇਤਿਹਾਸ ਦੀ ਵੀ ਸਿੱਖਿਆ ਥੋੜੀ ਜਿਹੀ ਸੁਣਾ ਦਿੱਤੀ। ਇਹ ਇਤਿਹਾਸ ਤਾਂ ਅਸੀਂ ਪਿੱਛੇ ਪੜ੍ਹ ਕੇ ਆਏ ਸਾਂ ਕਿ ਉਹਨਾਂ ਨੇ ਆਪਣੀ ਸਿਫਤ ਵਾਸਤੇ ਬਾਣੀ ਦੇ ਅਰਥ ਬਦਲ ਦਿੱਤੇ ਸੀ। ਕਿੰਨੇ ਅਰਥ ਬਦਲ ਦਿੱਤੇ ਸੀ ਰਾਮ ਰਾਏ ਨੇ, ਕਿ ਮੈਨੂੰ ਵਾਹ ਵਾਹ ਕੀਤੀ ਜਾਏ। ਤਾਂ ਇਸ ਕਰਕੇ ਜਪਜੀ ਕੌਰ ਕਹਿ ਰਹੀ ਹੈ ਵੀ ਸਾਨੂੰ ਬਾਣੀ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਸ਼ਾਬਾਸ਼। ਹੋਰ ਕੋਈ ਬੱਚਾ? ਹਾਂਜੀ, ਕਰਨਵੀਰ ਸਿੰਘ। ਹਾਂ, ਸਾਨੂੰ ਕਿਸੇ ਦੇ ਮਗਰ ਲੱਗ ਕੇ, ਠੀਕ ਹੈ, ਸ਼ਾਬਾਸ਼। ਸਭ ਤੋਂ ਵੱਡੀ ਗੱਲ ਇਹਨੇ ਕਹੀ ਵੀ ਸਾਨੂੰ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ, ਤੇ ਅੱਜ ਤੋਂ ਬਾਅਦ ਕਰਨਵੀਰ ਵੀ ਕਿਸੇ ਦੇ ਮਗਰ ਨਹੀਂ ਲੱਗੂਗਾ ਤੇ ਤੁਸੀਂ ਵੀ ਇਹ ਤੋਂ ਸਿੱਖਿਆ ਲੈਣੀ ਆ। ਹੋਰ ਕੋਈ ਬੱਚਾ? ਹਾਂਜੀ, ਜਸਕਰਨ ਸਿੰਘ, ਤੁਸੀਂ ਪਿਛਲੇ ਅੱਜ ਦੇ ਇਤਿਹਾਸ ਜੋ ਪੜਿਆ, ਪਿਛਲੇ ਕਿਹੜੇ ਇਤਿਹਾਸ ਨਾਲ ਮਿਲਦਾ ਜੁਲਦਾ ਆ, ਉਹ ਦੱਸੋ। ਵੀ ਜੋ ਅੱਜ ਅਸੀਂ ਪੜਿਆ ਕਿ ਬਾਬਾ ਰਾਮ ਰਾਏ ਗੁਰਤਾ ਗੱਦੀ ਲੈਣ ਵਾਸਤੇ ਕਈ ਯਤਨ ਕਰ ਰਿਹਾ ਆ, ਉਹ ਪਿਛਲੇ ਇਤਿਹਾਸ ਵਿੱਚ ਵੀ ਅਸੀਂ ਪੜ੍ਹ ਕੇ ਆਏ ਸਾਂ, ਉਹ ਕਿਹੜੇ ਗੁਰੂ ਦੀ ਸਾਖੀ ਆ, ਕਿਹੜਾ ਗੁਰੂ ਗੁਰੂ ਦਾ ਸਮਾਂ ਸੀ? ਨੇੜੇ ਆ ਥੋੜਾ, ਉੱਥੇ ਆਵਾਜ਼ ਨਹੀਂ ਆਉਂਦੀ। ਇਹਨੂੰ ਹੱਥ 'ਚ ਫੜ ਲਓ।
ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸਮਾਂ ਹੈਗਾ।
ਸਾਰੀ ਘਟਨਾ ਸੁਣਾਣਾ।
ਸਰ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਇਹ ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਮਿਲ ਗਈ ਸੀ, ਉਹਨਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਵੀ ਔਖਾ ਹੋਇਆ ਸੀਗਾ, ਜਾਂ ਪ੍ਰਿਥੀ ਚੰਦ ਵੀ ਔਖਾ ਹੋਇਆ ਸੀਗਾ। ਉਹ ਕਹਿੰਦਾ ਸੀ ਮੇਰੇ ਵੱਡੇ ਭਰਾ ਨੂੰ ਗੁਰਗੱਦੀ ਮਿਲ ਗਈ ਆ, ਮੈਨੂੰ ਮੇਰੇ ਛੋਟੇ ਭਰਾ ਨੂੰ ਗੁਰਗੱਦੀ ਮਿਲ ਗਈ, ਮੈਨੂੰ ਮਿਲੀ ਨਹੀਂ ਹੈਗੀ। ਅਤੇ ਬਾਅਦ 'ਚ ਜਦੋਂ ਉਹਦੇ ਪੁੱਤਰ ਦੀ ਵਾਰੀ ਆਈ ਸੀਗੀ, ਉਦੋਂ ਨਾ ਸ਼੍ਰੀ ਗੁਰੂ ਹਰਿਰਾਏ ਜੀ ਨੂੰ ਗੁਰਗੱਦੀ ਮਿਲ ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਮਿਲ ਗਈ।
ਗੁਰੂ ਹਰਗੋਬਿੰਦ ਸਾਹਿਬ।
ਬਾਅਦ ਵਿੱਚ ਉਹ ਕਹਿਣ ਲੱਗਾ ਕਿ ਨਾ ਮੈਨੂੰ ਗੁਰਗੱਦੀ ਮਿਲੀ, ਨਾ ਮੇਰੇ ਬੇਟੇ ਨੂੰ ਗੁਰਗੱਦੀ ਮਿਲੀ। ਬਾਅਦ ਵਿੱਚ ਉਹਨੇ ਖੁਦ ਹੀ ਗੁਰੂ ਬਣਨ ਦੀ ਸੋਚਿਆ। ਉਸਨੇ ਕਿਹਾ, ਆਪਣੇ ਪੁੱਤਰ ਨੂੰ ਕਿਹਾ ਕਿ ਉਹ ਗੁਰਬਾਣੀ ਲਿਖੇ। ਉਹਨੇ ਉਹਨੇ ਬਾਅਦ 'ਚ ਗੁਰਬਾਣੀ ਲਿਖੀ ਸੀ, ਉਹਦੇ ਪੁੱਤਰ ਮਿਹਰਬਾਨ ਨੇ।
ਹਾਂ, ਸ਼ਾਬਾਸ਼। ਉਹਦਾ ਪੁੱਤਰ ਸੀ ਮਿਹਰਬਾਨ। ਠੀਕ ਹੈ, ਉਹ ਸਮਾਂ ਸੀ ਗੁਰੂ ਹਰਗੋਬਿੰਦ ਸਾਹਿਬ ਦਾ, ਬੱਚੇ ਦੇ ਮੂੰਹ ਚੋਂ ਗੁਰੂ ਹਰਗੋਬਿੰਦ ਸਿੰਘ ਨਿਕਲ ਗਿਆ। ਹੋਰ ਕੋਈ ਵਿਦਿਆਰਥੀ? ਇਸ ਇਤਿਹਾਸ ਚੋਂ ਸਾਨੂੰ ਕੀ ਕੀ ਸਿੱਖਿਆ ਮਿਲੀ? ਹੋਰ ਕੋਈ ਵਿਦਿਆਰਥੀ? ਹਾਂਜੀ।
ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿਰਪਾ ਨਾਲ ਅਨਪੜ੍ਹ ਬੰਦਾ ਵੀ ਗਿਆਨੀ ਬਣ ਸਕਦਾ।
ਹਾਂ, ਸਭ ਤੋਂ ਵੱਡੀ ਗੱਲ, ਬਹੁਤ ਸੋਹਣਾ ਜਵਾਬ ਦਿੱਤਾ। ਜਿਸ ਦਿਨ ਗੁਰੂ ਦੀ ਕਿਰਪਾ ਹੋ ਜਾਏ, ਅਨਪੜ੍ਹ ਬੰਦਾ ਵੀ ਗਿਆਨੀ ਬਣ ਜਾਂਦਾ ਹੈ। ਬਹੁਤ ਸੋਹਣਾ ਜਵਾਬ ਦਿੱਤਾ। ਕਿਉਂਕਿ ਕਈ ਵਾਰ ਅਸੀਂ ਕਹਿੰਦੇ ਫਲਾਣਾ ਬੰਦਾ ਨਹੀਂ ਕੁਝ ਵੀ ਕਰ ਸਕਦਾ, ਅਸੀਂ ਉਹਨੂੰ ਚਿੜਾਉਣੇ ਆ, ਲੋਕ ਕਹਿੰਦੇ ਆ। ਪਰ ਜੇ ਰੱਬ ਦੀ ਕਿਰਪਾ ਹੋ ਜਾਏ, ਦੂਸਰੇ ਪਾਸੇ ਜੇ ਰੱਬ ਦੇ ਘਰ ਚੋਂ ਫਿਟਕਾਰ ਵੱਜ ਜਾਏ, ਠੀਕ ਹੈ, ਫਿਰ ਵੱਡੇ ਤੋਂ ਵੱਡਾ ਗਿਆਨੀ ਬੰਦਾ ਵੀ ਠੋਕਰ ਖਾ ਕੇ ਧਰਤੀ ਤੇ ਆ ਕੇ ਡਿੱਗ ਸਕਦਾ ਹੈ। ਜੇ ਰੱਬ ਦੀ ਬਖਸ਼ਿਸ਼ ਹੋ ਜਾਏ ਤਾਂ ਪ੍ਰਿਯਾਂਸ਼ੂ ਨੇ ਬਹੁਤ ਸੋਹਣਾ ਜਵਾਬ ਦਿੱਤਾ ਵੀ ਅਨਪੜ੍ਹ ਬੰਦਾ ਵੀ ਗਿਆਨੀ ਬਣ ਜਾਂਦਾ ਹੈ ਜੇਕਰ ਗੁਰੂ ਦੀ ਕਿਰਪਾ ਹੋ ਜਾਵੇ। ਉਹ ਸਾਨੂੰ ਇਤਿਹਾਸ ਤੋਂ ਵੀ ਜਾਣਕਾਰੀ ਮਿਲਦੀ ਹੈ। ਇਸ ਤੋਂ ਬਿਨਾਂ ਕੋਈ ਜਵਾਬ ਜੀ? ਹਾਂਜੀ।
ਜਿਵੇਂ ਕਿ ਸਾਨੂੰ ਪਤਾ ਚੱਲਦਾ ਕਿ ਗੁਰੂ ਜੀ ਨੂੰ ਪਤਾ ਚੱਲਦਾ ਕਿ ਮੇਰੇ ਬੇਟੇ ਦੇ ਰਾਮ ਰਾਏ ਨੇ ਬਾਣੀ ਨਾਲ ਛੇੜਛਾੜ ਕੀਤੀ ਆ ਤੇ ਗੁਰੂ ਜੀ ਨੇ ਉਹਨੂੰ ਮੱਥੇ ਲਗਾਇਆ ਤੇ ਗੁਰੂ ਜੀ ਨੇ ਬਾਣੀ ਹੀ ਚੁਣੀ, ਆਪਣੇ ਵੱਡੇ ਪੁੱਤਰ ਨੂੰ ਗੁਰੂ ਚੁਣਿਆ।
ਹੂੰ ਸ਼ਾਬਾਸ਼। ਉਹਨਾਂ ਨੇ ਸਭ ਤੋਂ ਪਹਿਲੀ ਪਹਿਲ ਜਿਹੜੀ ਸੀ ਬਾਣੀ ਨੂੰ ਦਿੱਤੀ। ਉਹਨਾਂ ਰਿਸ਼ਤੇ ਦੇਖੋ, ਜਿੱਥੇ ਗੁਰੂ ਦੀ ਬਾਣੀ ਦੀ ਗੱਲ ਆਈ, ਉਹਨਾਂ ਨੇ ਆਪਣੇ ਰਿਸ਼ਤੇ ਨਾਤੇ ਪਿੱਛੇ ਛੱਡਤੇ। ਉਹ ਕਹਿੰਦੇ ਵੀ ਨਹੀਂ, ਮੇਰੇ ਲਈ ਪਹਿਲਾਂ ਬਾਣੀ ਹੈ, ਮੇਰੇ ਲਈ ਵੱਡਾ ਪੁੱਤਰ ਨਹੀਂ ਹੈ। ਠੀਕ ਹੈ ਜੀ, ਬਹੁਤ ਸੋਹਣਾ ਜਵਾਬ ਦਿੱਤਾ। ਅੱਜ ਤੁਸੀਂ ਸਾਰਿਆਂ ਨੇ ਡੂੰਘਾਈ ਵਾਲੇ ਜਵਾਬ ਦਿੱਤੇ ਆ। ਹੋਰ ਕੋਈ ਬੱਚਾ? ਇਹਦੇ ਚ ਜਵਾਬ ਬਹੁਤ ਨੇ, ਹੋਰ ਨਹੀਂ ਕਿਸੇ ਨੇ ਦੱਸਣਾ? ਹਾਂਜੀ, ਹੁਣ ਹੁਣ ਮੈਂ ਦੱਸਦਾ ਆ ਜੋ ਮੈਨੂੰ ਹੋਰ ਇਹ ਚ ਜਵਾਬ ਮਿਲ ਰਹੇ ਆ। ਅਸੀਂ ਆਪਣੀਆਂ ਗਲਤੀਆਂ ਨੂੰ ਨਹੀਂ ਦੇਖਿਆ, ਠੀਕ ਹੈ, ਤਾਂ ਅਸੀਂ ਆਪਣੇ ਪਿਤਾ ਦੇ ਘਰ ਦੇ ਖਿਲਾਫ ਹੀ ਜੰਗ ਖੜੀ ਕਰਨ ਵਾਸਤੇ ਤੁਰ ਪਏ। ਸਮਝ ਆਇਆ ਮੈਂ ਕਿਹਦੀ ਗੱਲ ਕਰ ਰਿਹਾ? ਹਾਂ, ਗੁਰੂ ਮਤਲਬ ਬਾਬਾ ਰਾਮ ਰਾਏ ਨੇ ਆਪਣੀ ਗਲਤੀ ਨਹੀਂ ਦੇਖੀ ਵੀ ਮੇਰੇ 'ਚ ਕੀ ਗਲਤੀ ਆ, ਤਾਂ ਉਹ ਆਪਣੇ ਪਿਤਾ ਦੇ ਘਰ ਨਾਲ, ਹੁਣ ਜਿਸ ਤਰ੍ਹਾਂ ਗਲਤੀ ਅਸੀਂ ਕੀਤੀ ਹੋਵੇ ਘਰ 'ਚ ਬਹੁਤ ਵੱਡੀ, ਸਾਡੇ ਪਿਤਾ ਜੀ ਸਾਨੂੰ ਘਰੋਂ ਬਾਹਰ ਕੱਢ ਦੇਣ, ਅਸੀਂ ਮਾਫੀ ਮੰਗਣ ਦੀ ਬਜਾਏ ਜਾਂ ਅਸੀਂ ਆਪਣੀ ਗਲਤੀ ਕਬੂਲਣ ਦੀ ਬਜਾਏ ਅਸੀਂ ਬਾਹਰੋਂ ਬੰਦੇ ਇਕੱਠੇ ਕਰਕੇ ਲੈ ਆਈਏ, ਚਲੋ ਇੱਕ ਵਾਰੀ ਮੇਰੇ ਨਾਲ ਚੱਲੋ, ਆਪਾਂ ਮੇਰੇ ਪਿਤਾ ਨੂੰ ਅੱਜ ਮਾਰਨਾ ਆ। ਠੀਕ ਹੈ, ਆਪਣੀ ਗਲਤੀ ਨਹੀਂ ਸੁਧਾਰੀ ਤਾਂ ਕਿਸੇ ਨੂੰ ਖਿਲਾਫ ਕਰਨਾ ਸ਼ੁਰੂ ਕਰ ਦਿੱਤਾ। ਅਗਲੀ ਗੱਲ, ਆਪਣੇ ਪਿਤਾ ਦਾ ਆਦਰ ਸਤਿਕਾਰ ਨਹੀਂ ਦੇਖਿਆ ਕਿ ਮੇਰੇ ਪਿਤਾ ਨੇ ਕੀ ਦੇਖ ਕੇ ਸਭ ਕੁਝ ਕੀਤਾ ਹੈ, ਤਾਂ ਉਹ ਆਪਣੇ ਆਪ ਨੂੰ ਵੱਡਾ ਕਹਾਉਣ ਵਾਸਤੇ ਆਪਣੇ ਪਿਤਾ ਤੋਂ ਮੁਨਕਰ ਹੋ ਕੇ ਦੂਸਰਿਆਂ ਕੋਲ ਜਾ ਕੇ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਪਿਆ। ਇਹ ਵੀ ਗਲਤੀ ਕੀਤੀ ਉਹਨੇ। ਤਾਂ ਇਹ ਵੀ ਗਲਤੀ ਕੀਤੀ, ਆਪਣੇ ਘਰ ਨੂੰ ਛੱਡ ਕੇ ਵਿਰੋਧੀ ਧਿਰ ਨੂੰ ਜਾ ਕੇ ਕਹਿ ਰਿਹਾ ਕਿ ਮੈਨੂੰ ਮੇਰਾ ਹੱਕ ਲੈ ਕੇ ਦਿਓ।
ਹੱਕ ਲੈਣ ਵਾਲੇ ਕੰਮ ਨਹੀਂ ਕੀਤੇ ਉਹਨੇ। ਹੱਕ ਲੈਣ ਵਾਲੇ ਕੰਮ ਕਰਦਾ ਤਾਂ ਉਹਨੂੰ ਹੱਕ ਆਪੇ ਮਿਲ ਜਾਣਾ ਸੀ। ਹੱਕ ਲੈਣ ਵਾਲੇ ਕੰਮ ਨਹੀਂ ਕੀਤੇ, ਉਲਟਾ ਔਰੰਗਜ਼ੇਬ ਦੀ ਤਾਂ ਪਹਿਲਾਂ ਹੀ ਉਸ ਘਰ ਨਾਲ ਨਹੀਂ ਬਣਦੀ, ਉਹ ਸਗੋਂ ਔਰੰਗਜ਼ੇਬ ਨੂੰ ਜਾ ਕੇ ਕਹਿ ਰਿਹਾ ਕਿ ਮੈਨੂੰ ਮੇਰਾ ਹੱਕ ਲੈ ਕੇ ਦਿਓ ਕਿ ਮੈਂ ਵੱਡਾ ਪੁੱਤਰ ਸਾਂ, ਮੈਨੂੰ ਹੱਕ ਨਹੀਂ ਮਿਲਿਆ। ਉੱਥੇ ਉਹਨੂੰ ਆਪ ਨੂੰ ਹੀ ਬੇਇੱਜ਼ਤੀ ਮਹਿਸੂਸ ਹੋਣੀ ਚਾਹੀਦੀ ਸੀ ਵੀ ਸ਼ਾਇਦ ਮੇਰੇ 'ਚ ਕੋਈ ਕਮੀਆਂ ਹੋਣਗੀਆਂ, ਮੈਂ ਆਪਣੇ ਘਰ ਦੀ ਗੱਲ ਕਿਸੇ ਕੋਲ ਜਾ ਕੇ ਕਿਉਂ ਕਰ ਰਿਹਾ ਹਾਂ। ਠੀਕ ਆ, ਇੱਥੋਂ ਤੱਕ। ਬਾਕੀ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਹੈ ਵੀ ਸਾਨੂੰ ਇਤਿਹਾਸ ਦੇ ਵਿੱਚੋਂ ਕੀ ਕੀ ਸਿੱਖਿਆ ਮਿਲਦੀ ਆ, ਤੇ ਸਾਨੂੰ ਇਸ ਤੋਂ ਪਤਾ ਲੱਗਦਾ ਵੀ ਸਾਨੂੰ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਬਣ ਕੇ ਰਹਿਣਾ ਚਾਹੀਦਾ। ਅਸੀਂ ਕਦੇ ਵੀ ਐਸਾ ਕੰਮ ਨਾ ਕਰੀਏ ਕਹਿਣ ਦੇ ਬਾਵਜੂਦ ਵੀ। ਪਿਤਾ ਨੇ ਕਦੇ ਕਿਹਾ ਸੀ ਨਾ ਵੀ ਗੁਰੂ ਨਾਨਕ ਦੀ ਬਾਣੀ ਨਾਲ ਛੇੜਛਾੜ ਨਹੀਂ ਕਰਨੀ, ਕਿਹਾ ਸੀ ਹਨਾ। ਜੇ ਕਹਿਣ ਤੋਂ ਬਾਅਦ ਵੀ ਸਾਨੂੰ ਰੋਕਿਆ ਜਾਂਦਾ ਫਲਾਣਾ ਕੰਮ ਗਲਤ ਹੈ, ਜਦੋਂ ਅਸੀਂ ਨਿਆਣੇ ਆ, ਬੱਚੇ ਆ ਨਾ, ਨਿੱਕਾ ਜਿਹਾ ਬੱਚਾ, ਅੱਗੇ ਅੱਗ ਬਲ ਰਹੀ ਆ, ਬੱਚਾ ਅੱਗ ਵੱਲ ਨੂੰ ਭੱਜ ਕੇ ਜਾਂਦਾ ਹੈ, ਉੱਥੇ ਮਾਂ-ਬਾਪ ਇਹ ਨਹੀਂ ਕਹਿੰਦੇ ਵੀ ਤੈਨੂੰ ਮੈਂ ਵੀਹ ਵਾਰੀ ਰੋਕਿਆ ਫੇਰ ਅੱਗ ਵੱਲ ਜਾਣਾ, ਕਿਉਂਕਿ ਉੱਥੇ ਉਹਨੂੰ ਗਿਆਨ ਨਹੀਂ ਹੈ ਕਿ ਅੱਗ ਮੈਨੂੰ ਸਾੜ ਸਕਦੀ ਹੈ, ਠੀਕ ਹੈ ਨਾ। ਉੱਥੇ ਉਹ ਕਈ ਵਾਰੀ ਭੱਜ ਕੇ ਅੱਗ ਦੇ ਵਿੱਚ ਹੀ ਵੜ ਜਾਂਦਾ ਹੈ। ਉੱਥੇ ਉੱਥੇ ਉਹ ਨਿਆਣਾ ਬੱਚਾ ਹੈ, ਉਹਨੂੰ ਪਤਾ ਨਹੀਂ ਸੀ। ਹੁਣ ਤੁਹਾਡੇ ਵਰਗਿਆਂ ਨੂੰ ਪਤਾ ਵੀ ਹੈ ਵੀ ਅੱਗੇ ਅੱਗ ਬਲ ਰਹੀ ਹੈ, ਹੁਣ ਮਾਂ-ਬਾਪ ਨੂੰ ਕਹਿਣ ਦੀ ਲੋੜ ਨਹੀਂ ਅੱਗੇ ਅੱਗ ਬਲ ਰਹੀ ਹੈ, ਤੁਸੀਂ ਫਿਰ ਵੀ ਭੱਜ ਕੇ ਜਾ ਕੇ ਮੱਚੋਗੇ, ਫਿਰ ਮਾਂ-ਪਿਓ ਨੇ ਕਹਿਣਾ ਵੀ ਗਲਤੀ ਤੁਹਾਡੀ ਆ, ਸਾਡੀ ਨਹੀਂ ਹੈਗੀ। ਠੀਕ ਹੈ। ਦੁਨੀਆ ਦੇ ਵਿੱਚ ਕਈ ਵਾਰੀ ਅਸੀਂ ਬਹੁਤ ਪੁੱਠੇ ਸਿੱਧੇ ਕੰਮ ਕਰਨੇ ਸ਼ੁਰੂ ਕਰ ਦਿੰਨੇ ਆ ਜਿਨ੍ਹਾਂ ਦਾ ਨਤੀਜਾ ਬਹੁਤ ਹੀ ਗਲਤ ਨਿਕਲਦਾ ਹੈ। ਤਾਂ ਉਹਦੇ ਲਈ ਸਾਨੂੰ ਸਾਡੇ ਮਾਂ-ਪਿਓ ਵੀ ਰੋਕਦੇ, ਸਾਨੂੰ ਹੋਰ ਵੀ ਬਥੇਰੇ ਰੋਕਦੇ ਆ, ਪਰ ਅਸੀਂ ਜਾ ਜਾ ਕੇ ਉਹਨਾਂ ਚੋਂ ਡਿੱਗਦੇ ਆ। ਉਹਦੇ ਚ ਨੁਕਸਾਨ ਕਿਹਦਾ ਹੁੰਦਾ ਹੈ? ਸਾਡਾ ਆਪਣਾ। ਸਮਝਾਉਣ ਵਾਲੇ ਦਾ ਕੋਈ ਨਹੀਂ ਹੈ, ਮਾਤਾ ਪਿਤਾ ਦਾ ਕੋਈ ਨਹੀਂ ਹੈ। ਸਾਡਾ ਕਿਰਦਾਰ ਇੱਕ ਚਿੱਟੀ ਚਾਦਰ ਦੇ ਸਮਾਨ ਹੈ ਜਿਹੜਾ ਸਾਨੂੰ ਮਿਲਿਆ ਹੋਇਆ ਹੈ। ਇਹਦੀ ਇਹਨੂੰ ਰੰਗਤ ਚੰਗਿਆ ਚੰਗੀ ਰੰਗਤ ਵੀ ਅਸੀਂ ਦੇਣੀ ਆ ਤੇ ਮਾੜਾ ਰੰਗ ਵੀ ਅਸੀਂ ਲਾਉਣਾ ਇਹਨੂੰ, ਠੀਕ ਹੈ। ਉਹ ਸਾਡੇ ਹੱਥ ਵੱਸ ਹੈ ਵੀ ਅਸੀਂ ਕੀ ਕਰਨਾ ਹੈ। ਸਮਝ ਆ ਗਈ ਜੀ ਅੱਜ ਦੇ ਇਤਿਹਾਸ ਤੋਂ ਕੀ ਸਿੱਖਿਆ ਮਿਲੀ? ਬਾਕੀ ਜਿਹੜਾ ਸੈਕਿੰਡ ਪਾਰਟ ਆ ਗੁਰੂ ਹਰਕ੍ਰਿਸ਼ਨ ਜੀ ਦੇ ਜੀਵਨ ਦਾ, ਆਪਾਂ ਅਗਲੀ ਕਲਾਸ ਪੜਾਂਗੇ ਜੀ। ਸਾਰੇ ਵਿਦਿਆਰਥੀ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।